ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ। ਇਹ ਜੀ ਹਰ ਸਾਲ ਦੀ ਤਰ੍ਹਾਂ ਕਿਲ੍ਹੇ ਦੇ ਮੇਨ ਗੇਟ ਅੱਗੇ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਵੱਲੋਂ, ਜੋ ਕਿ ਅਸੀਂ ਪੂਰੇ ਪੰਜਾਬ 'ਚ ਕੈਂਪ ਲਾਉਂਦੇ ਆ, ਤੇ ਇੱਥੇ ਹਰ ਸਾਲ ਦੀ ਤਰ੍ਹਾਂ ਮੇਲੇ ਦੀ ਖੁਸ਼ੀ 'ਚ ਕੈਂਪ ਲਾਇਆ ਜਾਂਦਾ, ਜੋ ਕਿ ਅਸੀਂ ਹਰ ਇੱਕ ਜ਼ਿਲ੍ਹੇ ਦੀ ਟੀਮ ਮੰਗਾਉਂਦੇ ਆ ਜੀ। ਪੰਜਾਂ ਛੇਆਂ ਜ਼ਿਲ੍ਹਿਆਂ ਦੀਆਂ ਟੀਮਾਂ ਮੰਗਾਈਆਂ ਜੀ, ਹਰ ਮੰਨ ਲਓ ਮੈਡੀਕਲ ਦੇ ਵਿੱਚ ਬਲੱਡ ਦੀ ਲੋੜ ਪੂਰੀ ਹੋ ਸਕੇ।
ਕਿੰਨੇ ਕੁ ਡੋਨਰ ਆ ਰਹੇ ਆ, ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ?
ਡੇਲੀ ਦੇ ਡੋਨਰ ਜੀ 100 ਪਲੱਸ ਆ ਰਹੇ ਆ, ਬਹੁਤ ਸੰਗਤ ਦਾ ਸਹਿਯੋਗ ਮਿਲ ਰਿਹਾ। ਸੰਗਤਾਂ ਨੂੰ ਇਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਖੂਨਦਾਨ ਕਰੋ, ਜੋ ਕਿ ਇਹ ਇੱਕ ਇਨਸਾਨ ਤੋਂ ਦੂਜੇ ਇਨਸਾਨ ਤੱਕ ਲੱਗਣਾ, ਜੋ ਕਿ ਆਪਣਾ ਇਹ ਚੀਜ਼ ਨਕਲੀ ਨਹੀਂ ਬਣ ਸਕਦੀ। ਤੇ ਸੰਗਤਾਂ ਨੂੰ ਇਹੀ ਅਪੀਲ ਕਰਦੇ ਆ ਜੀ, ਜੋ ਕਿ ਵੱਧ ਤੋਂ ਵੱਧ ਖੂਨਦਾਨ। ਇੱਕ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਕਹਿਣਾ ਚਾਹੁੰਦੇ ਆ, ਅਸੀਂ ਲੋਕਲ ਜਿੰਨੀਆਂ ਵੀ ਸੰਸਥਾਵਾਂ ਇੱਕ ਕੋਰ ਕਮੇਟੀ ਬਣਾਉਣ ਲੱਗੇ ਆ। ਸਾਨੂੰ ਕਿਤੇ ਵੀ ਮੰਨ ਲਓ ਫਰੀਦਕੋਟ ਦੇ ਵਿੱਚ ਜਾਂ ਕਿਤੇ ਵੀ ਸਾਨੂੰ ਕੋਈ ਮੈਡੀਕਲ ਦੇ ਵਿੱਚ ਕੋਈ ਇਕੱਠੇ ਹੋਣ ਦੀ ਜ਼ਰੂਰਤ ਪੈਂਦੀ ਤਾਂ ਅਸੀਂ ਇਕੱਠੇ ਹੋ ਕੇ ਮੰਨ ਲਓ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇੱਕ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਚਾਹੁੰਦੇ ਹਾਂ ਜੀ, ਜੋ ਕਿ 23 ਸਤੰਬਰ ਨੂੰ ਹੋਰ ਕੋਈ ਬਾਹਰ ਦੀ ਕੋਈ ਕੈਂਪ ਲਾਉਂਦੇ ਆ ਤਾਂ ਪ੍ਰਸ਼ਾਸਨ ਜ਼ਰੂਰ ਧਿਆਨ 'ਚ ਰੱਖੇ, ਕਿਉਂਕਿ ਲੋਕਲ ਕੋਈ ਗੱਲਬਾਤ ਹੁੰਦੀ ਆ ਤਾਂ ਲੋਕਲ ਐਨਜੀਓ ਤੇ ਕੋਈ ਗੱਲ ਨਾ ਆ ਸਕੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੋ ਵੀ ਕੋਈ 23 ਤਰੀਕ ਨੂੰ ਸਤੰਬਰ ਨੂੰ ਨਗਰ ਕੀਰਤਨ ਵਾਲੇ ਦਿਨ ਜਾਂ 22 ਨੂੰ ਕੋਈ ਬਾਹਰ ਕੋਟ ਰੋਡ ਤੇ ਜਿੰਨੇ ਵੀ ਕੈਂਪ ਲੱਗਦੇ ਆ, ਉਹ ਤੁਹਾਡੇ ਜ਼ਰੂਰ ਧਿਆਨ 'ਚ ਹੋਣ। ਕੋਈ ਬਾਹਰੋਂ ਐਨਜੀਓ ਲਾਉਂਦੀ ਆ, ਕੋਈ ਬਾਹਰਲੀ ਬਲੱਡ ਬੈਂਕ ਆ, ਜ਼ਰੂਰ ਤੁਹਾਡੇ ਧਿਆਨ ਦੇ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਕੋਈ ਗੱਲਬਾਤ ਹੁੰਦੀ ਆ ਤਾਂ ਲੋਕਲ ਐਨਜੀਓ ਦਾ ਨਾਂ ਨਾ ਲੱਗੇ।